ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਕਮੀਜ਼ ਸਟਿਚ ਕਰਾਂਗੇ, ਜਿਹੜਾ ਆਪਾਂ ਪਿਛਲੀ ਵੀਡੀਓ ਵਿੱਚ ਕਟਿੰਗ ਕੀਤੀ ਸੀ ਕਮੀਜ਼ ਦੀ। ਅੱਜ ਦੀ ਵੀਡੀਓ ਵਿੱਚ ਆਪਾਂ ਸਿਲਾਈ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਲੋਈਆਂ ਦੀ ਸੀਨ ਲਗਾਵਾਂਗੇ। ਆ ਦੇਖੋ ਜੀ, ਜਿੱਥੇ ਆਪਾਂ ਨਿਸ਼ਾਨ ਲਗਾਇਆ ਉੱਥੋਂ ਆਪਾਂ ਕੱਪੜਾ ਫੋਲਡ ਕਰਕੇ ਬਿਲਕੁਲ ਸਿਰੇ ਤੇ ਸੀਨ ਲਗਾਣੀ ਹੈ ਤੇ ਇੱਕ ਸਾਰ ਸਾਰੀ ਸੀਨ ਲਗਾਵਾਂਗੇ। ਆ ਦੇਖੋ ਜੀ, ਦੂਜੇ ਪਾਸੇ ਦੀਆਂ ਪਲੋਈਆਂ ਤੇ ਵੀ ਆਪਾਂ ਉਸੇ ਤਰ੍ਹਾਂ ਹੀ ਸੀਨ ਲਗਾਵਾਂਗੇ। ਬਿਲਕੁਲ ਸਿਰੇ ਤੇ ਕਿਨਾਰੀ ਕਿਨਾਰੀ ਤੇ ਆਪਾਂ ਸੀਨ ਲਾਉਣੀ ਹੈ। ਆ ਦੇਖੋ ਜੀ, ਦੋਨੋਂ ਪਲੋਈਆਂ ਆਪਾਂ ਇਸ ਤਰ੍ਹਾਂ। ਆ ਦੇਖੋ ਜੀ, ਦੂਜੇ ਮੋਢੇ ਦੀ ਪਲੋਈ ਦਾ ਵੀ ਆਪਾਂ ਉਸੇ ਤਰ੍ਹਾਂ ਹੀ ਜਿੱਥੇ ਨਿਸ਼ਾਨ ਲਗਾਇਆ ਉੱਥੋਂ ਆਪਾਂ ਫੋਲਡ ਕਰਕੇ ਕੱਪੜਾ ਬਿਲਕੁਲ ਸਿਰੇ ਸਿਰੇ ਤੇ ਆਪਾਂ ਸੀਨ ਲਾਵਾਂਗੇ। ਆ ਦੇਖੋ ਜੀ, ਇਹ ਆਪਣੀਆਂ ਚਾਰੇ ਪਲੋਈਆਂ ਦੀਆਂ ਸੀਣਾਂ ਆਪਾਂ ਬਿਲਕੁਲ ਇਸੇ ਤਰ੍ਹਾਂ ਹੀ ਲਾਵਾਂਗੇ। ਕੱਪੜੇ ਨੂੰ ਫੋਲਡ ਕਰਕੇ ਜਿੱਥੇ ਆਪਾਂ ਨਿਸ਼ਾਨ ਲਗਾਇਆ ਉੱਥੋਂ ਕੱਪੜੇ ਨੂੰ ਫੋਲਡ ਕਰਕੇ ਆਪਾਂ ਬਿਲਕੁਲ ਸਿਰੇ ਸਿਰੇ ਤੇ ਸੀਨ ਲਾਉਣੀ ਹੈ। ਆਹ ਦੇਖੋ, ਆਹ ਦੇਖੋ ਜੀ, ਇਹ ਆਪਣੀਆਂ ਚਾਰੇ ਪਲੋਈਆਂ ਦੀ ਸੀਣਾ ਆਪਾਂ ਲਗਾ ਚੁੱਕੇ ਹਾਂ। ਤੇ ਹੁਣ ਆਪਾਂ ਪਲੇਟਾਂ ਦੀ ਸੀਨ ਲਾਵਾਂਗੇ ਤੇ ਉਹਦੇ ਲਈ ਆਪਾਂ ਇਹ ਕੱਪੜਾ ਲਿਆ ਹੋਇਆ। ਆਹ ਦੇਖੋ ਜੀ, ਇਸ ਕੱਪੜੇ ਨੂੰ ਵੀ ਆਪਾਂ ਉਸ ਦੇ ਨਾਲ ਹੀ ਜਿੱਥੇ ਆਪਾਂ ਨਿਸ਼ਾਨ ਲਗਾਇਆ ਉਹਦੇ ਨਾਲ ਹੀ ਕੱਪੜੇ ਨੂੰ ਆਪਾਂ ਨੀਚੇ ਰੱਖ ਕੇ ਫੋਲਡ ਕਰ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਜਿਹੜੇ ਪਲੇਟ ਨੇ ਉਹ ਛਿੱਜ ਜਾਂਦੇ ਨੇ, ਕਈ ਵਾਰੀ ਕੱਪੜਾ ਸਿੱਜ ਜਾਂਦਾ, ਉਹਦੇ ਨਾਲ ਇਹਦੇ ਨਾਲ ਆਪਣਾ ਕੱਪੜਾ ਜਿਹੜਾ ਉਹ ਸਿੱਜੂਗਾ ਨਹੀਂ। ਤੇ ਇਹ ਜਿਹੜੇ ਆਪਣੇ ਨਿਸ਼ਾਨ ਨੇ ਉੱਥੋਂ ਆਪਾਂ ਸਿਲਾਈ ਰੱਖ ਕੇ ਉੱਪਰੋਂ ਥੋੜ੍ਹਾ ਜਿਹਾ ਬਰੀਕ ਸੀਵਾਂਗੇ ਤੇ ਵਿਚਾਲਿਓਂ ਥੋੜ੍ਹੀ ਜਿਹੀ ਆਪਾਂ ਡੂੰਘਾਈ ਕਰਨੀ ਤੇ ਲਾਸਟ ਤੇ ਵੀ ਆਪਾਂ ਥੋੜ੍ਹਾ ਜਿਹਾ ਬਰੀਕ ਹੀ ਰੱਖਾਂਗੇ। ਆਹ ਦੇਖੋ ਜੀ, ਦੂਜੀ ਪਲੇਟ ਵੀ ਆਪਾਂ ਉਸੇ ਤਰ੍ਹਾਂ ਹੀ ਪਾਵਾਂਗੇ। ਜਿੱਥੇ ਆਪਾਂ ਨਿਸ਼ਾਨ ਲਗਾਇਆ ਹੋਇਆ ਉੱਥੇ ਆਪਾਂ ਨਾਲ ਇਹ ਕੱਪੜਾ ਜਿਹੜਾ ਲਿਆ ਹੋਇਆ ਇਹ ਰੱਖ ਕੇ ਕੱਪੜੇ ਨੂੰ ਫੋਲਡ ਕਰਾਂਗੇ ਤੇ ਉੱਪਰੋਂ ਆਪਾਂ ਜਿਹੜੀ ਸੀਨ ਹੈ ਪਲੇਟ ਦੀ ਉਹ ਥੋੜ੍ਹੀ ਸਿਰੇ ਤੇ ਲਾਉਣੀ ਹੈ ਤੇ ਫਿਰ ਉਸੇ ਸੀਨ ਨੂੰ ਹੀ ਆਪਾਂ ਥੋੜ੍ਹੀ ਜਿਹੀ ਡੂੰਘਾਈ ਕਰ ਦਾਂਗੇ। ਵਿਚਾਲੇ ਆਪਾਂ ਥੋੜ੍ਹੀ ਜਿਹੀ ਡੂੰਘੀ ਰੱਖ ਕੇ ਸੀਨ ਲਾਵਾਂਗੇ।
ਤੇ ਬਾਅਦ ਵਿੱਚ ਲਾਸਟ ਤੇ ਫਿਰ ਆਪਾਂ ਸਿਰੇ ਤੇ ਸੀਨ ਲੈਵਾਂਗੇ। ਇਸ ਤਰ੍ਹਾਂ ਆਪਣੇ ਪਲੇਟ ਜਿਹੜੇ ਨੇ ਫਿਟਿੰਗ ਵਾਲੇ ਬਣਨਗੇ। ਆ ਦੇਖੋ ਜੀ, ਉੱਪਰੋਂ ਆਪਾਂ ਥੋੜ੍ਹੀ ਸੀਨ ਜਿਹੜੀ ਕਿਨਾਰੀ ਤੇ ਲਾਉਣੀ ਹੈ ਤੇ ਵਿਚਾਲੇ ਆਪਾਂ ਥੋੜ੍ਹੀ ਡੂੰਘਾਈ 'ਚ ਸੀਨ ਲਾਉਣੀ ਹੈ ਦੋਨਾਂ ਸਾਈਡਾਂ ਤੋਂ। ਆ ਦੇਖੋ ਜੀ, ਦੋਨੇ ਪਲੇਟ ਆਪਾਂ ਇਸੇ ਤਰ੍ਹਾਂ ਹੀ ਪਾਉਣੇ ਨੇ। ਆ ਦੇਖੋ ਜੀ, ਹੁਣ ਆਪਾਂ ਗਲਾ ਜਿਹੜਾ ਕੱਪੜੇ ਦੇ ਉੱਪਰ ਇਸ ਤਰ੍ਹਾਂ ਜੜਿਆ ਹੋਇਆ ਤੇ ਜਿਹੜਾ ਚਾਰ ਚੁਫੇਰੇ ਵਾਲਾ ਕੱਪੜਾ ਉਸ ਨੂੰ ਇਸ ਦੇ ਉੱਪਰ ਫੋਲਡ ਕਰਕੇ ਸੀਨ ਲਾਵਾਂਗੇ ਚਾਰ ਚੁਫੇਰੇ। ਆ ਦੇਖੋ ਜੀ, ਸਾਈਡਾਂ ਵਾਲਾ ਕੱਪੜਾ ਗਲੇ ਦੇ ਉੱਪਰ ਫੋਲਡ ਕਰਕੇ ਆਪਾਂ ਸੀਨ ਲਾ ਲਾਂਗੇ। ਇਹ ਆਪਾਂ ਮੋਟਾ ਬਖਾ ਕਰਕੇ ਵੀ ਸੀਨ ਲਾ ਸਕਦੇ ਹਾਂ। ਸਾਰੀ ਸੀਨ ਆਪਾਂ ਇਹ ਕੱਪੜਾ ਜਿਹੜਾ ਫੋਲਡ ਕਰਕੇ ਸਾਰੀ ਸੀਨ ਲਗਾ ਲਾਂਗੇ। ਇਸ ਗਲੇ ਨੂੰ ਆਪਾਂ ਕਮੀਜ਼ ਦੇ ਉੱਪਰ ਇਸ ਤਰ੍ਹਾਂ ਵਿਚਾਲੇ ਨਿਸ਼ਾਨ ਜਿਹੜਾ ਆਪਾਂ ਲਗਾਇਆ ਹੋਇਆ ਉਸ ਦੇ ਨਾਲ ਅਟੈਚ ਕਰਕੇ ਸਿੱਧੀ ਸੀਨ ਲਾਵਾਂਗੇ ਇਸ ਤਰ੍ਹਾਂ। ਆ ਦੇਖੋ ਜੀ, ਇਹ ਆਪਾਂ ਮੋਟਾ ਬਖਾ ਕਰਕੇ ਸੀਨ ਲਾ ਲਾਂਗੇ ਤੇ ਫਿਰ ਆਪਾਂ ਬਰੀਕ ਬਖਾ ਕਰਕੇ ਚਾਰ ਚੁਫੇਰੇ ਜਿਹੜੀ ਉਹ ਸੀਨ ਲਾਵਾਂਗੇ ਗਲੇ ਦੇ ਨਾਲ। ਆ ਦੇਖੋ ਜੀ, ਜਿਹੜਾ ਆਪਣਾ ਪਲੋਈਆਂ ਵਾਲਾ ਕਮੀਜ਼ ਹੈ ਉਹਦੇ ਨਾਲ ਆਪਾਂ ਇਸ ਤਰ੍ਹਾਂ ਗਲਾ ਜਿਹੜਾ ਅਟੈਚ ਕਰਾਂਗੇ। ਚਾਰ ਚੁਫੇਰੇ ਆਪਾਂ ਇਸ ਦੇ ਸੀਨ ਲਾ ਕੇ, ਆ ਦੇਖੋ ਜੀ, ਫਿਰ ਇਸ ਵਿਚਾਲੇ ਵਾਲੇ ਕੱਪੜੇ ਨੂੰ ਆਪਾਂ ਕੱਟ ਕੇ ਤੇ ਇਸ ਦੇ ਚਾਰ ਚੁਫੇਰੇ ਛੋਟੇ ਛੋਟੇ ਕੱਟ ਲਾ ਲਾਂਗੇ ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਕੱਟ ਲਾਵਾਂਗੇ ਤੇ ਇਹ ਆਪਾਂ ਕੱਪੜਾ ਲਿਆ ਹੋਇਆ ਬੈਕ ਸਾਈਡ ਵਾਲੇ ਗਲੇ ਦੇ ਨਾਲ ਜਿਹੜਾ ਆਪਾਂ ਕੱਪੜਾ ਲਾਉਣਾ, ਇਹ ਆਪਾਂ ਰੇਬ ਲੀਰਾਂ ਜਿਹੜੀਆਂ ਕੱਟਾਂਗੇ ਤੇ ਇਹਨਾਂ ਨੂੰ ਆਪਾਂ ਨਾਲ ਅਟੈਚ ਕਰਕੇ ਥੋੜ੍ਹੀ ਲੰਬੀ ਕਤਰ ਜਿਹੜੀ ਉਹ ਬਣਾ ਲਾਂਗੇ ਤੇ ਫਿਰ ਉਸ ਕਤਰ ਨੂੰ ਆਪਾਂ ਫੋਲਡ ਕਰਕੇ ਬੈਕ ਸਾਈਡ ਵਾਲੇ ਗਲੇ ਦੇ ਨਾਲ ਆਪਾਂ ਇਸ ਤਰ੍ਹਾਂ ਅਟੈਚ ਕਰਾਂਗੇ। ਆਹ ਦੇਖੋ ਜੀ, ਆਹ ਦੇਖੋ ਜੀ, ਸਾਰੇ ਗਲੇ ਤੇ ਆਪਾਂ ਉਹ ਲੀਰ ਜਿਹੜੀ ਫੋਲਡ ਕਰਕੇ ਲਾ ਲਾਂਗੇ। ਬੈਕ ਸਾਈਡ ਵਾਲੇ ਗਲੇ ਤੇ ਆਪਾਂ ਰੇਬ ਲੀਰ ਹੀ ਲਾਉਣੀ ਹੈ, ਉਹਦੇ ਨਾਲ ਆਪਣੇ ਗਲੇ ਦੀ ਜਿਹੜੀ ਫਿਨਿਸ਼ਿੰਗ ਆਊਗੀ, ਬਹੁਤ ਵਧੀਆ ਗਲੇ ਦੀ ਗੋਲਾਈ ਜਿਹੜੀ ਬਣੂਗੀ। ਹਾਂਜੀ, ਹੁਣ ਆਪਾਂ ਫਰੰਟ ਵਾਲਾ ਗਲਾ ਤੇ ਬੈਕ ਸਾਈਡ ਵਾਲਾ ਗਲਾ ਨੂੰ ਇਸ ਤਰ੍ਹਾਂ ਅਟੈਚ ਕਰਾਂਗੇ। ਆ ਦੇਖੋ ਜੀ, ਅਗਲਾ ਗਲਾ ਇਸ ਤਰ੍ਹਾਂ ਫੋਲਡ ਕਰਕੇ ਬੈਕ ਸਾਈਡ ਵਾਲਾ ਗਲਾ ਜਿਹੜੀ ਆਪਾਂ ਲੀਰ ਲਾਈ ਉਸ ਨੂੰ ਵੀ ਇਸ ਗਲੇ ਦੇ ਉੱਪਰ ਆਪਾਂ ਇਸ ਤਰ੍ਹਾਂ ਦੇਖੋ ਜੀ ਫੋਲਡ ਕਰਾਂਗੇ ਉੱਪਰ। ਇਸ ਤਰ੍ਹਾਂ ਫੋਲਡ ਕਰਕੇ ਫਿਰ ਆਪਾਂ ਸੀਨ ਲਾਵਾਂਗੇ।
ਆਹ ਦੇਖੋ ਜੀ, ਇਹ ਆਪਾਂ ਮੋਢਿਆਂ ਦੀ ਸੀਨ ਉੱਪਰੋਂ ਲੱਗ ਰਹੀ ਹੈ, ਤੀਰੇ ਵਾਲੀ ਸੀਨ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਜਿਹੜਾ ਗਲਾ ਆਪਾਂ ਬਹੁਤ ਹੀ ਵਧੀਆ ਇਹ ਫਿਨਿਸ਼ਿੰਗ ਆਈ ਹੋਈ ਹੈ। ਗਲੇ ਦੀ ਸੀਨ ਬਿਲਕੁਲ ਹੀ ਪਤਾ ਨਹੀਂ ਲੱਗ ਰਿਹਾ ਕਿਸ ਤਰ੍ਹਾਂ ਲਾਈ ਹੋਈ। ਦੂਜੇ ਪਾਸੇ ਦੀ ਵੀ ਸੀਨ ਆਪਾਂ ਉਸੇ ਤਰ੍ਹਾਂ ਹੀ ਲਾਵਾਂਗੇ। ਆਹ ਦੇਖੋ ਜੀ, ਹੁਣ ਆਪਾਂ ਕਮੀਜ਼ ਦੀ ਜਿਹੜੀ ਆਪਾਂ ਸਾਈਡ ਤੋਂ ਆਪਾਂ ਨਿਸ਼ਾਨ ਲਗਾਏ ਹੋਏ ਨੇ, ਆਪਾਂ ਉੱਥੇ ਦੋਨੋਂ ਕਮੀਜ਼ ਮਿਲਾ ਕੇ ਸੀਨ ਲਾਵਾਂਗੇ। ਆ ਦੇਖੋ ਜੀ, ਉੱਪਰੋਂ ਆਪਣੀ ਇਹ ਫਿਟਿੰਗ ਵਾਲਾ ਨਿਸ਼ਾਨ ਹੈ, ਵਿਚਾਲੇ ਕਮਰ ਵਾਲਾ ਤੇ ਹਿੱਪ ਤੱਕ ਆਪਾਂ ਇਹ ਸੀਨ ਲਾਵਾਂਗੇ। ਹਿੱਪ ਤੱਕ ਆਪਾਂ ਇਸ ਤਰ੍ਹਾਂ ਸੀਨ ਲਗਾ ਕੇ ਥੋੜ੍ਹੀ ਆਪਾਂ ਇਹ ਡਬਲ ਸੀਨ ਲਾਵਾਂਗੇ ਇੱਥੋਂ। ਆਹ ਦੇਖੋ ਜੀ, ਦੂਜੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਹੀ ਸੀਨ ਲਾਵਾਂਗੇ ਜਿੱਥੇ ਆਪਾਂ ਨਿਸ਼ਾਨ ਲਗਾਇਆ ਹੋਇਆ। ਇਹ ਆਪਣੇ ਫਿਟਿੰਗ ਵਾਲੇ ਨਿਸ਼ਾਨ ਨੇ। ਕਮਰ ਉੱਪਰੋਂ ਆਪਣੀ ਫਿਟਿੰਗ ਦਾ ਨਿਸ਼ਾਨ, ਨੀਚੇ ਕਮਰ ਤੇ ਹਿੱਪ ਤੱਕ ਆਪਾਂ ਇਹ ਸੀਨ ਲਾਵਾਂਗੇ। ਆਹ ਦੇਖੋ ਜੀ, ਜਿਹੜੇ ਆਪਾਂ ਨਿਸ਼ਾਨ ਲਗਾਏ ਹੋਏ ਨੇ ਬਿਲਕੁਲ ਉਸ ਦੀ ਉੱਪਰ ਆਪਾਂ ਸੀਨਾਂ ਲਗਾਉਣੀਆਂ ਨੇ। ਨਿਸ਼ਾਨਾਂ ਦੇ ਉੱਪਰ ਹੀ ਆਪਾਂ ਇਸ ਤਰ੍ਹਾਂ ਸੀਨ ਲਗਾ ਕੇ ਇਹ ਆਪਣਾ ਬਰੀਕ ਬਖੇ ਨਾਲ ਆਪਾਂ ਸੀਨ ਲਾਉਣੀ ਹੈ। ਅਤੇ ਹੁਣ ਆਪਾਂ ਜਿਹੜੀਆਂ ਬਾਹਾਂ ਨੇ ਉਹਨਾਂ 'ਤੇ ਫੋਲਡ ਕਰਾਂਗੇ। ਬਾਂਹ ਦੀ ਮੂਹਰੀ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ। ਆਹ ਦੇਖੋ ਜੀ, ਇਹ ਆਪਾਂ ਮੋਟੇ ਬਖੇ ਨਾਲ ਫੋਲਡ ਕਰ ਸਕਦੇ ਹਾਂ ਕਿਉਂਕਿ ਬਾਅਦ ਵਿੱਚ ਆਪਾਂ ਇੱਥੇ ਤਰਪਾਈ ਕਰਾਂਗੇ। ਫਿਰ ਆਪਾਂ ਬਾਂਹ ਦੀ ਸੀਨ ਲਾਵਾਂਗੇ। ਆ ਦੇਖੋ, ਜਿੱਥੇ ਆਪਾਂ ਨਿਸ਼ਾਨ ਲਗਾਇਆ ਹੋਇਆ ਬਾਂਹ ਦੀ ਸੀਨ, ਬਸ ਉਸ ਦੀ ਸੇਧ 'ਤੇ ਆਪਾਂ ਸੀਨ ਲਾ ਲਾਂਗੇ। ਆਹ ਦੇਖੋ ਜੀ, ਇਸ ਦੀ ਸੇਧ ਤੇ ਆਪਾਂ ਇਸ ਤਰ੍ਹਾਂ ਸੀਣਾ ਲਾ ਕੇ ਥੋੜ੍ਹਾ ਆਪਾਂ ਡਬਲ ਸੀਨ ਲਾਵਾਂਗੇ ਤੇ ਦੂਜੀ ਬਾਜੂ ਦੀ ਵੀ ਆਪਾਂ ਇਸੇ ਤਰ੍ਹਾਂ ਹੀ ਮੋਟੇ ਬਖੇ ਨਾਲ ਮੂਹਰੀ ਆਪਾਂ ਫੋਲਡ ਕਰਾਂਗੇ। ਇਸ ਦੀ ਵੀ ਉਸੇ ਤਰ੍ਹਾਂ ਸੀਨ ਲਾਵਾਂਗੇ। ਆਹ ਦੇਖੋ ਜੀ, ਬਾਂਹ ਦੀ ਸੀਨ ਇਸੇ ਤਰ੍ਹਾਂ ਹੀ ਫੋਲਡ ਕਰਕੇ ਆਪਾਂ ਜਿੱਥੇ ਆਪਾਂ ਨਿਸ਼ਾਨ ਲਗਾਇਆ ਹੋਇਆ ਉਸੇ ਤਰ੍ਹਾਂ ਹੀ ਆਪਾਂ ਸੀਨ ਲਾਵਾਂਗੇ ਬਾਂਹ ਦੀ। ਇੱਥੋਂ ਥੋੜ੍ਹੀ ਡਬਲ ਸੀਨ ਲਾਵਾਂਗੇ ਉੱਪਰੋਂ, ਮੋਢੇ ਵਾਲੀ ਸੀਨ ਤੇ ਮੂਹਰੀ ਵਾਲੀ ਸੀਨ ਆਪਾਂ ਥੋੜ੍ਹੀ ਡਬਲ ਲਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੀਆਂ ਬਾਹਾਂ ਜਿਹੜੀਆਂ ਤਿਆਰ ਹੋ ਗਈਆਂ ਸਟਿਚ ਕਰਕੇ ਤੇ ਬਾਂਹ ਨੂੰ ਸਿੱਧੀ ਕਰਕੇ ਆਪਾਂ ਮੋਢੇ ਦੇ ਵਿੱਚ ਦੀ ਇਸ ਤਰ੍ਹਾਂ ਅਟੈਚ ਕਰਾਂਗੇ। ਆ ਦੇਖੋ ਜੀ, ਦੋਨੋਂ ਮੋਢੇ ਆਪਾਂ ਨੇ, ਬਾਂਹ ਵਾਲਾ ਮੋਢਾ ਤੇ ਕਮੀਜ਼ ਵਾਲਾ ਮੋਢਾ ਆਪਾਂ ਇਸ ਤਰ੍ਹਾਂ ਦੋਨੋਂ ਅਟੈਚ ਕਰਾਂਗੇ। ਆ ਦੇਖੋ ਜੀ, ਬਾਂਹ ਜਿਹੜੀ ਹੈ ਉਹ ਆਪਾਂ ਸਿੱਧੀ ਕਰਕੇ ਕਮੀਜ਼ ਦੇ ਵਿੱਚ ਪਾ ਕੇ ਦੋਨੋਂ ਮੋਢਿਆਂ ਦੇ ਨਾਲ ਆਪਾਂ ਪੁੱਠੇ ਪਾਸੇ ਤੋਂ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲਾਂਗੇ। ਇਹ ਆਪਣਾ 9 ਇੰਚ ਬਾਂਹ ਦਾ ਮੋਢਾ ਹੈ ਤੇ 9 ਇੰਚ ਹੀ ਆਪਾਂ ਕਮੀਜ਼ ਦਾ ਮੋਢਾ ਰੱਖਿਆ ਹੋਇਆ ਤੇ ਇਹ ਆਪਣੀ ਸੀਨ ਜਿਹੜੀ ਬਰਾਬਰ ਆਊਗੀ। ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਗੋਲਾਈ ਨਾਲ ਆਪਾਂ ਚਾਰ ਚੁਫੇਰੇ ਸੀਨ ਲਾ ਲਾਂਗੇ। ਬਾਂਹ ਆਪਣੀ ਜਿਹੜੀ ਉਹ ਕਮੀਜ਼ ਨਾਲ ਅਟੈਚ ਹੋ ਜੂਗੀ।
ਇਹ ਆਪਣੀ ਮੋਢੇ ਵਾਲੀ ਤੇ ਤੀਰੇ ਵਾਲੀ ਸੀਨ ਹੈ ਤੇ ਤੀਰਾ ਆਪਾਂ ਵੱਧ ਰੱਖਿਆ ਹੋਇਆ ਸੀ, 14 ਇੰਚ ਤੇ ਕਟਿੰਗ ਕੀਤੀ ਸੀ। 12.5 ਇੰਚ ਆਪਣਾ ਤੀਰਾ ਜਿਹੜਾ ਉਹ ਤਿਆਰ ਹੈ ਤੇ 14 ਇੰਚ ਤੇ ਆਪਾਂ ਕਟਿੰਗ ਕੀਤੀ ਸੀ, ਜਦੋਂ ਕਿ ਆਪਾਂ 13.5 ਤੇ ਕਟਿੰਗ ਕਰਨੀ ਸੀ। ਤੇ ਉਹ ਮੈਂ ਤਾਂ ਹੀ ਕੀਤੀ ਸੀ ਕਿਉਂਕਿ ਮੈਂ ਥੋੜ੍ਹੀ ਜਿਹੀ ਇਹ ਸੀਨ ਦੇ ਵਿੱਚ ਕੱਪੜਾ ਜ਼ਿਆਦਾ ਫੋਲਡ ਕਰਦੀ ਹਾਂ, ਥੋੜ੍ਹਾ ਜਿਹਾ ਕੱਪੜਾ ਵੱਧ ਰੱਖਦੀ ਹਾਂ ਮੈਂ ਸੀਨ ਦੇ ਵਿੱਚ। ਆਹ ਦੇਖੋ ਜੀ, ਜਿਹੜੀ ਆਪਣੀ ਇਹ ਤੀਰੇ ਵਾਲੀ ਸੀਨ ਹੈ, ਇਹਦੇ ਵਿੱਚ ਮੈਂ ਇਹ ਜਿਹੜਾ ਕੱਪੜਾ ਵੱਧ ਰੱਖਿਆ ਹੋਇਆ ਤੇ ਇਹ ਆਪਾਂ ਦੂਜੀ ਸੀਨ ਵੀ ਆਪਾਂ ਉਸੇ ਤਰ੍ਹਾਂ ਹੀ ਲਾ ਲਾਂਗੇ। ਆਹ ਦੇਖੋ ਜੀ, ਬਾਂਹ ਆਪਾਂ ਕਮੀਜ਼ ਦੇ ਵਿੱਚ ਸਿੱਧੇ ਪਾਸੇ ਤੋਂ ਕਮੀਜ਼ ਦੇ ਵਿੱਚ ਬਾਂਹ ਦੇ ਨਾਲ ਆਪਾਂ ਇਸ ਤਰ੍ਹਾਂ ਮੋਢਾ ਅਟੈਚ ਕਰਾਂਗੇ। ਆਹ ਦੇਖੋ ਜੀ, ਸਿੱਧੇ ਪਾਸੇ ਤੋਂ ਦੋਨੇ ਮੋਢੇ ਜਿਹੜੇ ਨੇ ਅਟੈਚ ਕਰਕੇ ਪੁੱਠੇ ਪਾਸੇ ਤੋਂ ਆਪਾਂ ਸੀਨ ਲਾ ਲਾਂਗੇ। ਆਹ ਦੇਖੋ ਜੀ, ਤੇ ਇਸ ਸੀਨ ਦੇ ਵਿੱਚ ਕੱਪੜਾ ਵੱਧ ਰੱਖਿਆ ਹੋਇਆ।
ਤੇ ਇਹ ਦੂਜੀ ਬਾਂਹ ਦੀ ਸੀਨ ਦੇ ਵਿੱਚ ਵੀ ਆਪਾਂ ਕੱਪੜਾ ਵੱਧ ਰੱਖਣਾ, ਕਿਉਂਕਿ ਮੈਂ ਤੀਰੇ ਵਾਲੀ ਸੀਨ ਦੇ ਵਿੱਚ ਕੱਪੜਾ ਵੱਧ ਰੱਖਦੀ ਹਾਂ। ਜੇਕਰ ਕੱਪੜਾ ਘੱਟ ਹੋਵੇ ਤਾਂ ਕਈ ਵਾਰ ਕੱਪੜਾ ਸਿੱਜ ਜਾਂਦਾ ਜਾਂ ਵਿੱਚੋਂ ਨਿਕਲ ਜਾਂਦਾ। ਸੀਨ ਉਸੇ ਤਰ੍ਹਾਂ ਹੀ ਰਹਿੰਦੀ ਪਰ ਕੱਪੜਾ ਵਿੱਚੋਂ ਨਿਕਲ ਜਾਂਦਾ, ਕਿਉਂਕਿ ਆਪਣੇ ਜਿਹੜੀਆਂ ਬਾਹਾਂ ਵਾਲੀ ਸੀਨ ਹੁੰਦੀ ਹੈ ਇਹ, ਤੇ ਇਹਦੇ ਵਿੱਚ ਕੱਪੜਾ ਥੋੜ੍ਹਾ ਵੱਧ ਹੀ, ਤੇ ਇਸ ਦੇ ਵਿੱਚ ਕੱਪੜਾ ਥੋੜ੍ਹਾ ਵੱਧ ਹੀ ਰੱਖਣਾ ਚਾਹੀਦਾ। ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਆਪਾਂ ਇਹ ਸਾਰੀ ਸੀਨ ਲਗਾ ਲਾਂਗੇ ਤੇ ਇਹ ਆਪਣੀ ਦੂਜੀ ਬਾਂਹ ਵੀ ਨਾਲ ਅਟੈਚ ਹੋ ਜੂਗੀ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ kmeej di stitching ਕੀਤੀ ਹੈ। ਕਮੀਜ਼ ਇਹ ਆਪਣਾ 10-15 ਮਿੰਟ ਦੇ ਵਿੱਚ ਸੀ ਕੇ ਤਿਆਰ ਹੋ ਜਾਂਦਾ, ਜੇਕਰ ਆਪਾਂ ਨਿਸ਼ਾਨ ਵਧੀਆ ਤਰੀਕੇ ਨਾਲ ਲਗਾਏ ਹੋਏ ਨੇ। ਜੇਕਰ ਆਪਾਂ ਕਮੀਜ਼ ਦੀ ਕਟਿੰਗ ਸੌਖੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਕੀਤੀ ਹੋਈ ਹੈ ਤਾਂ ਕਮੀਜ਼ ਨੂੰ ਸੀਣਾ ਬਹੁਤ ਆਸਾਨ ਹੈ। ਬਸ ਆਪਣੀ ਕਟਿੰਗ ਸਹੀ ਹੋਣੀ ਚਾਹੀਦੀ ਹੈ, ਫਿਰ ਆਪਣੇ ਕਮੀਜ਼ ਦੀ ਜਿਹੜੀ ਫਿਟਿੰਗ ਹੈ ਬਹੁਤ ਵਧੀਆ ਹੋਊਗੀ। ਆਹ ਦੇਖੋ ਜੀ, ਜਿਹੜੀਆਂ ਆਪਾਂ ਕਟਿੰਗ ਵੇਲੇ ਆਪਾਂ ਨਿਸ਼ਾਨ ਲਗਾਏ ਹੋਏ ਸੀ, ਉਹਨਾਂ ਨਿਸ਼ਾਨਾਂ 'ਤੇ ਹੀ ਆਪਾਂ ਸਟਿਚਿੰਗ ਕਰਨੀ ਹੈ। ਆਹ ਦੇਖੋ ਜੀ, ਹੁਣ ਆਪਾਂ ਘੇਰੇ ਵਾਲਾ ਕੱਪੜਾ ਫੋਲਡ ਕੀਤਾ ਹੋਇਆ। ਆਹ ਦੇਖੋ ਜੀ, ਘੇਰੇ ਵਾਲੇ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਮੋਟਾ ਬਖਾ ਕਰਕੇ ਸੀਨ ਲਾ ਲਾਂਗੇ। ਆਹ ਦੇਖੋ ਜੀ, ਇੰਨਾ ਕੁ 1 ਕੁ ਇੰਚ ਆਪਾਂ ਫੋਲਡ ਕਰਾਂਗੇ ਕੱਪੜਾ ਤੇ ਮੋਟਾ ਬਖਾ ਕਰਕੇ ਸੀਨ ਲਾਵਾਂਗੇ। ਘੇਰੇ ਵਾਲਾ ਦੇਖੋ ਜੀ ਕੱਪੜਾ ਆਪਾਂ 1 ਇੰਚ ਫੋਲਡ ਕਰਕੇ ਇਸ ਤਰ੍ਹਾਂ ਮੋਟੇ ਬਖੇ ਨਾਲ ਸੀਨ ਲਾ ਲਾਂਗੇ। ਇਹ ਆਪਣੀ ਘੇਰੇ ਵਾਲੀ ਸੀਨ ਹੈ ਤੇ ਦੂਜੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਹੀ ਮੋਟਾ ਬਖਾ ਕਰਕੇ ਸੀਨ ਲਾ ਲਾਂਗੇ 1 ਇੰਚ ਕੱਪੜਾ ਫੋਲਡ ਕਰਕੇ। ਤੇ ਇਹ ਆਪਣੀ ਹਿੱਪ ਵਾਲੀ ਸੀਨ ਹੈ। ਇੱਥੋਂ ਆਪਾਂ ਘੇਰੇ ਤੱਕ ਜਿਹੜੇ ਨਿਸ਼ਾਨ ਲਾਏ ਹੋਏ ਨੇ, ਉੱਥੇ ਆਪਾਂ ਮੋਟਾ ਬਖਾ ਕਰਕੇ ਸੀਨ ਲਾ ਲਾਂਗੇ। ਆ ਦੇਖੋ ਜੀ, ਇਹ ਆਪਣੀ ਸਿੱਧੀ ਸੀਨ ਹੈ ਘੇਰੇ ਵਾਲੀ, ਜਿਹੜੀ ਕਿ ਆਪਾਂ ਮੋਟਾ ਬਖਾ ਕਰਕੇ ਸੀਨ ਲਾਣੀ ਹੈ। ਆ ਦੇਖੋ ਜੀ, ਇਸ ਸੀਨ ਲਾਉਣ ਤੋਂ ਬਾਅਦ ਵੀ ਜਿਹੜਾ ਆਪਣਾ ਕੱਪੜਾ ਹੈ ਉਸ ਨੂੰ ਫੋਲਡ ਕਰਕੇ, ਦੋਨਾਂ ਸਾਈਡਾਂ ਵਾਲਾ ਕੱਪੜਾ ਜਿਹੜਾ ਉਸ ਨੂੰ ਫੋਲਡ ਕਰਕੇ ਆਪਾਂ ਇਹ ਚਾਕਾਂ ਵਾਲੇ ਨਿਸ਼ਾਨ ਲਾ ਲਾਂਗੇ। ਇਹ ਜੇਕਰ ਆਪਣੇ ਘੇਰੇ ਦੀ ਜਿਹੜੇ ਝਾਕ ਨੇ ਉਹ ਟੇਢੇ ਜਾਂਦੇ ਨੇ, ਕਈਆਂ ਭੈਣਾਂ ਤੋਂ ਸੀਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਉਹ ਨਹੀਂ ਆਊਗੀ। ਇਹ ਆਪਾਂ ਇਸ ਲਈ ਇਹ ਸਿੱਧੀ ਸਿਲਾਈ ਕਰ ਮੋਟੇ ਬਖੇ ਨਾਲ ਸਿਲਾਈ ਲਾ ਕੇ ਆਪਾਂ ਦੋਨਾਂ ਸਾਈਡਾਂ ਤੋਂ ਕੱਪੜਾ ਫੋਲਡ ਕਰਕੇ ਮੋਟੇ ਬਖੇ ਨਾਲ ਸੀਨ ਲਾਈ ਹੋਈ ਹੈ। ਆਹ ਦੇਖੋ ਜੀ,
ਇਸ ਨਾਲ ਆਪਣਾ ਜਿਹੜਾ ਘੇਰਾ ਹੈ ਉਹ ਸਿੱਧਾ ਰਹੂਗਾ, ਟੇਢਾ ਮੇਢਾ ਨਹੀਂ ਜਾਊਗਾ। ਇਹ ਸੌਖੇ ਜਿਹੇ ਤਰੀਕੇ ਨਾਲ ਮੈਂ ਦੱਸ ਰਹੀ ਹਾਂ। ਆਪਾਂ ਪਹਿਲਾਂ ਸਿੱਧੀ ਸੀਨ ਲਾ ਲਾਂਗੇ ਮੋਟੇ ਬਖੇ ਨਾਲ, ਬਾਅਦ ਵਿੱਚ ਕੱਪੜਾ ਫੋਲਡ ਕਰਾਂਗੇ ਤੇ ਫਿਰ ਸੀਨ ਲਾ ਲਾਂਗੇ। ਤੇ ਉਸ ਜਦੋਂ ਆਪਾਂ ਕੱਪੜਾ ਫੋਲਡ ਕਰ ਲਾਂਗੇ, ਬਾਅਦ ਵਿੱਚ ਵਿਚਾਲੇ ਵਾਲੀ ਸੀਨ ਨੂੰ ਉਧੇੜ ਲਾਂਗੇ। ਆ ਦੇਖੋ ਜੀ, ਇੱਕ ਪਾਸੇ ਮੈਂ ਉਹ ਸੀਨ ਉਧੇੜ ਚੁੱਕੀ ਹਾਂ, ਦੂਜੇ ਪਾਸੇ ਆ ਦੇਖੋ ਜੀ, ਇਸੇ ਤਰ੍ਹਾਂ ਆਪਾਂ ਦੋਨਾਂ ਪਾਸਾਂ ਤੇ ਇਹ ਸੀਨ ਲਾਈ ਹੋਈ ਸੀ। ਆ ਦੇਖੋ ਜੀ, ਆ ਦੇਖੋ ਜੀ, ਕੱਪੜਾ ਇਸ ਤਰ੍ਹਾਂ ਆਪਾਂ ਚਾਕਾਂ ਵਾਲਾ ਕੱਪੜਾ ਵੀ ਆਪਾਂ, ਘੇਰੇ ਵਾਲਾ ਕੱਪੜਾ ਇਹ ਆਪਣਾ ਤੇ ਚਾਕਾਂ ਵਾਲਾ ਕੱਪੜਾ ਵੀ ਆਪਾਂ ਉਸੇ ਤਰ੍ਹਾਂ ਹੀ ਮੋਟੇ ਬਖੇ ਨਾਲ ਫੋਲਡ ਕੀਤਾ ਹੋਇਆ ਸੀਨ। ਤੇ ਵਿਚਾਲੇ ਵਾਲੀ ਸੀਨ ਤੁਸੀਂ ਇਸ ਤਰਪਾਈ ਤੋਂ ਬਾਅਦ ਵੀ ਉਧੇੜ ਸਕਦੇ ਹੋ। ਆ ਦੇਖੋ ਜੀ, ਹੁਣ ਆਪਾਂ ਤਰਪਾਈ ਕਰਾਂਗੇ। ਆ ਦੇਖੋ ਜੀ, ਜਿੱਥੇ ਆਪਾਂ ਸੀਨਾਂ ਲਾਈਆਂ ਹੋਈਆਂ ਨੇ, ਕੱਪੜਾ ਫੋਲਡ ਕੀਤਾ ਹੋਇਆ, ਉੱਥੇ ਆਪਾਂ ਆ ਦੇਖੋ ਜੀ ਦੋ ਕੁ ਤੰਦਾਂ ਆਪਾਂ ਨੀਚੋਂ ਚੁੱਕ ਕੇ ਸਿਲਾਈ ਸੂਈ ਦੇ ਨਾਲ ਤੇ ਇਸ ਤਰ੍ਹਾਂ ਆਪਾਂ ਤਰਪਾਈ ਕਰਾਂਗੇ। ਆ ਦੇਖੋ ਜੀ, ਥੋੜ੍ਹਾ ਜਿਹਾ ਆਪਾਂ ਕੱਪੜਾ ਲਵਾਂਗੇ ਸੂਈ ਦੇ ਵਿੱਚ, ਨੀਚੋਂ ਤੇ ਉੱਪਰੋਂ ਵੀ, ਤੇ ਇਸ ਤਰ੍ਹਾਂ ਆਪਾਂ ਸੂਈ ਲੰਘਾ ਕੇ ਆਪਾਂ ਤਰਪਾਈ ਕਰਾਂਗੇ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਤਰਪਾਈ ਜਿਹੜੀ ਆਪਾਂ ਕਰਨੀ ਹੈ। ਦੋਨਾਂ ਪਾਸਿਓਂ ਆ ਦੇਖੋ ਜੀ, ਨੀਚਿਓਂ ਥੋੜ੍ਹਾ ਜਿਹਾ ਆਪਾਂ ਕੱਪੜਾ ਲਾਂਗੇ, ਦੋ ਕੁ ਤੰਦਾਂ ਕੱਪੜੇ ਦੀਆਂ, ਤੇ ਉੱਪਰੋਂ ਥੋੜ੍ਹਾ ਜਿਹਾ ਕੱਪੜਾ ਲਾਂਗੇ ਤੇ ਇਸ ਤਰ੍ਹਾਂ ਆਪਾਂ ਤਰਪਾਈ ਕਰਾਂਗੇ। ਤਰਪਾਈ ਕਰਨ ਦੇ ਹੋਰ ਬਹੁਤ ਸਾਰੇ ਸੌਖੇ ਤਰੀਕੇ ਨੇ, ਉਹ ਮੈਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੀ ਤੁਹਾਨੂੰ। ਆ ਦੇਖੋ ਜੀ, ਥੋੜ੍ਹਾ ਜਿਹਾ ਕੱਪੜਾ ਆਪਾਂ ਨੀਚਿਓਂ ਲਵਾਂਗੇ ਤੇ ਥੋੜ੍ਹਾ ਜਿਹੜਾ ਆਪਾਂ ਕੱਪੜਾ ਫੋਲਡ ਕੀਤਾ ਹੋਇਆ ਉੱਥੋਂ ਸੂਈ ਲੰਘਾ ਕੇ ਇਸ ਤਰ੍ਹਾਂ ਆਪਾਂ ਤਰਪਾਈ ਕਰ ਲਾਂਗੇ। ਸਾਰੀ ਤਰਪਾਈ ਆਪਾਂ ਜਿੰਨਾ ਵੀ ਕੱਪੜਾ ਆਪਾਂ ਫੋਲਡ ਕੀਤਾ ਹੋਇਆ ਨੀਚੇ ਘੇਰੇ ਦਾ, ਚਾਕਾਂ ਦਾ ਤੇ ਬਾਹਾਂ ਦਾ ਤੇ ਗਲੇ ਦਾ, ਉੱਥੇ ਸਾਰੇ ਤੇ ਆਪਾਂ ਇਸੇ ਤਰ੍ਹਾਂ ਹੀ ਤਰਪਾਈ ਕਰ ਲਾਂਗੇ। ਆ ਦੇਖੋ ਜੀ, ਇਹ ਆਪਾਂ ਜਿੰਨੇ ਵੀ ਆਪਾਂ ਮੋਟੇ ਬਖੇ ਨਾਲ ਸੀਨ ਲਾਈ ਹੋਈ ਹੈ, ਗਲੇ ਦੀ, ਬਾਹਾਂ ਦੀ, ਘੇਰੇ ਦੀ, ਚਾਕਾਂ ਦੀ, ਉੱਥੇ ਆਪਾਂ ਤਰਪਾਈ ਕਰਕੇ ਬਾਅਦ ਵਿੱਚ ਉਹ ਸੀਨ ਜਿਹੜੀ ਆਪਾਂ ਉਧੇੜ ਲਵਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।